ਪਿਛਲੇ ਸਮੇਂ 'ਚ ਹੋਈ ਮਾਈਨਿੰਗ ਕਾਰਨ ਇਲਾਕੇ ਦੇ ਪ੍ਰਭਾਵਿਤ ਹੋਏ ਪੁਲ ਛਾਵਲਾ ਤੇ ਘਰੋਟਾ, ਜੋ ਡਿੱਗਣ ਦੀ ਕਗਾਰ ਤੇ ਹੈ, ਦਾ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਵੱਲੋਂ ਨਿਰੀਖਣ ਕੀਤਾ ਗਿਆ। ਮੌਕੇ ਤੇ ਉਹਨਾਂ ਦੇ ਨਾਲ ਡੀਸੀ ਪਠਾਨਕੋਟ ਅਦਿੱਤਿਆ ਉੱਪਲ, ਪੀਡਬਲਯੂਡੀ ਅਤੇ ਮੰਡੀ ਬੋਰਡ ਦੇ ਅਧਿਕਾਰੀ ਵੀ ਹਾਜ਼ਰ ਸਨ। ਦੱਸ ਦਈਏ ਕਿ ਪੁਲਾਂ ਦੇ ਪਿੱਲਰ ਨੰਗੇ ਹੋ ਜਾਣ ਕਾਰਨ ਸਾਈਡਾਂ ਤੇ ਝੁਕ ਚੁੱਕੇ ਹਨ, ਜਿਸ ਨਾਲ ਲੋਕ ਸਹਿਮੇ ਹੋਏ ਹਨ। ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਅਤੇ ਡਿਪਟੀ ਕਮਿਸ਼ਨਰ ਸ਼੍ਰੀ ਅਦਿੱਤਿਆ ਉੱਪਲ ਵੱਲੋਂ ਸਮੱਸਿਆਵਾਂ ਸੁਣਨ ਉਪਰੰਤ ਸਬੰਧਤ ਵਿਭਾਗ ਨੂੰ ਹੁਕਮ ਦਿੱਤੇ ਕਿ ਉਹ ਬਿਨਾਂ ਦੇਰੀ ਇਹਨਾਂ ਦੋਵੇਂ ਪੁਲਾਂ ਦਾ ਐਸਟੀਮੇਟ ਬਣਾ ਕੇ ਡੀਸੀ ਦਫ਼ਤਰ ਭੇਜਣ, ਤਾਂ ਕਿ ਅਗਲੀ ਕਾਰਵਾਈ ਨੂੰ ਮੁਕੰਮਲ ਕੀਤਾ ਜਾ ਸਕੇ ਅਤੇ ਸਟੀਲ ਪੁਲਾਂ ਦਾ ਨਿਰਮਾਣ ਕਰਵਾ ਕੇ ਲੋਕਾਂ ਨੂੰ ਰਾਹਤ ਦਿੱਤੀ ਜਾਵੇ। ਆਓ ਦੇਖਦੇ ਹਾਂ ਪੁਲਾਂ ਦੀ ਹਾਲਤ ਅਤੇ ਮੰਤਰੀ ਸਾਹਿਬ ਅਤੇ ਡਿਪਟੀ ਕਮਿਸ਼ਨਰ ਦੇ ਸੁਣਦੇ ਹਾਂ ਵਿਚਾਰ।
ਕਿ ਜਿਹੜਾ ਸਾਲੇ ਪਿੰਡ ਦੇ ਅੰਦਰ ਪੁਲ ਬਣਿਆ ਖਾਲ ਦੇ ਉੱਤੇ, ਜਿਹੜਾ ਜੈਕਟਰ ਤੋਂ ਖਾਲ ਨਿਕਲ ਕੇ ਬਿਆਸ 'ਚ ਪੈਂਦਾ, ਉਹ ਪੁਲ ਥੋੜ੍ਹਾ ਬਹੁਤਾ ਬੈਠਿਆ ਹੈ, ਕਿਸੇ ਨੇ ਮੈਨੂੰ ਸੂਚਨਾ ਦਿੱਤੀ ਉਹਦੀ। ਸੋ ਅੱਜ ਮੌਕੇ ਤੇ ਆਏ ਹਾਂ, ਮੇਰੇ ਨਾਲ ਪਠਾਨਕੋਟ ਦੇ ਡਿਪਟੀ ਕਮਿਸ਼ਨਰ ਅਦਿੱਤਿਆ ਜੀ ਔਰ B&R ਦੇ ਤੇ ਜਿਹੜੇ ਸਮਸਤ ਅਧਿਕਾਰੀ ਸਾਹਿਬਾਨ ਵੀ ਆਏ ਆ। ਸੋ ਉਹਦੇ ਨਾਲ ਨਾਲ ਜਿਹੜਾ ਘਰੋਟੇ ਤੋਂ ਘਰੋਟਾ ਖੁਰਦ ਨੂੰ ਪੁਲ ਜਾਂਦਾ ਤੇ ਅਗਲੇ ਪਿੰਡਾਂ ਨੂੰ ਲੱਗਦਾ, ਇਸ ਪੁਲ ਦਾ ਵੀ ਨਿਰੀਖਣ ਕੀਤਾ ਜਿੱਥੇ ਆਪਾਂ ਹੁਣ ਖੜ੍ਹੇ ਹਾਂ ਇਸ ਵੇਲੇ। ਸੋ ਇਸ ਪੁਲ ਦੀ ਵੀ ਪਿਛਲੇ ਸਾਲ 35-40 ਲੱਖ ਰੁਪਏ ਦੇ ਨਾਲ ਰਿਪੇਅਰ ਕਰਾਈ ਸੀਗੀ, ਪਰ ਅਸੀਂ ਇਹ ਮਹਿਸੂਸ ਕਰਦੇ ਹਾਂ ਵੀ ਲੰਬੇ ਸਮੇਂ ਲਈ ਇਹ ਦੋਵੇਂ ਪੁਲ ਜਿਹੜੇ ਆ ਉਹ ਬਦਲੇ ਜਾਣ ਦੀ ਜ਼ਰੂਰਤ ਹੈ। ਸੋ ਰਿਪੇਅਰ ਇੱਕ ਟੈਂਪਰੇਰੀ ਕਾਜ਼ ਹੁੰਦਾ, ਉਹ ਵੀ ਜਦੋਂ ਲੋੜ ਹੁੰਦੀ ਹੈ ਕਰੀਦਾ, ਪਰ ਲੰਬੇ ਸਮੇਂ ਲਈ ਲੋਕਾਂ ਨੂੰ ਇੱਕ ਸਥਾਈ ਪੁਲ ਮਿਲੇ, ਚੰਗਾ ਮਿਲੇ ਤੇ ਨਾਲੇ ਇਹਦੀ ਚੌੜਾਈ ਵੀ ਵੱਡੀ ਹੋਵੇ। ਸੋ ਉਹਦੇ ਲਈ ਜਿਹੜੀ ਉਹ ਅੱਜ ਅਸੀਂ ਆਏ ਹਾਂ ਇੱਥੇ ਵਿਜ਼ਿਟ ਕਰਨ ਲਈ। ਸੋ ਸਾਡੀ ਇਹ ਡਿਊਟੀ ਵੀ ਹੈ ਤੇ ਸਾਡੀ ਇਹ ਖੁਆਇਸ਼ ਵੀ ਹੈ ਵੀ ਇਹ ਦੋਵੇਂ ਪੁਲ ਆਪਣੇ ਕਿਸੇ ਵੀ ਤਰ੍ਹਾਂ ਦਾ ਕੋਈ ਇੱਥੇ ਪਬਲਿਕ ਦਾ ਨੁਕਸਾਨ ਹੋਣ ਤੋਂ ਪਹਿਲੋਂ ਪਹਿਲੋਂ ਇਹਨਾਂ ਨੂੰ ਕਿਸੇ ਪਾਸੇ ਲਾਇਆ ਜਾਵੇ, ਨਵੇਂ ਪੁਲ ਬਣਾ ਕੇ। ਇਹਦੀ ਪ੍ਰਪੋਜ਼ਲ ਜਿਹੜੀ ਹੈ ਪੰਜਾਬ ਸਰਕਾਰ ਨੂੰ ਇੱਕ ਦੀ ਚਲੀ ਗਈ ਹੈ ਤੇ ਦੂਜਾ ਜਿਹੜਾ ਸਾਲਿਆਂ ਵਾਲਾ ਉਹ ਅਸੀਂ ਅੱਜ ਦੇਖਿਆ, ਉਹ ਭੇਜਣੇ ਆ। ਸੋ ਨਾਲ ਦੀ ਨਾਲ ਅੱਜ ਘਰੋਟਾ ਰੋਡ ਦਾ ਵੀ ਨਿਰੀਖਣ ਕਰਨਾ, ਜਿਹੜੀ ਰੋਡ ਬਣੀ ਤਾਂ ਸੀਗੀ ਪਰ ਆਪਣੇ ਬਣਨ ਤੋਂ ਫੌਰਨ ਬਾਅਦ ਜਿਹੜੀ ਰੋਡ ਉਹ ਟੁੱਟ ਗਈ। ਸੋ ਉਹ ਵੀ ਮਤਲਬ ਜਿਹੜੀ ਇਹ ਲੋੜ ਹੈਗੀ, ਅੱਜ ਉੱਥੇ ਵੀ ਅਸੀਂ ਦੇਖਿਆ, ਉਹਦਾ ਮੌਕਾ ਦੇਖਿਆ। ਸੋ ਉਹਦੀ ਵੀ ਇੱਕ ਕੋਸ਼ਿਸ਼ ਕਰ ਰਹੇ ਹਾਂ ਵੀ ਉਹ ਕੰਕਰੀਟ ਦਾ ਰੋਡ ਬਣੇ ਘਰੋਟਾ ਟੂ ਦੀਨਾਨਗਰ ਮੋੜ ਤੱਕ, ਝੰਡੀ ਮੋੜ ਜਿਹਨੂੰ ਆਪਾਂ ਕਹਿੰਦੇ ਹਾਂ, ਝੰਗੀ ਮੋੜ। ਸੋ ਇਹਦੇ ਲਈ ਅੱਜ ਅਸੀਂ ਨਿਰੀਖਣ ਕਰਨ ਲਈ ਆਏ ਹਾਂ। ਸੋ ਨਿਰੀਖਣ ਕਰਨ ਤੋਂ ਬਾਅਦ ਜੋ ਵੀ ਵਾਜਬ ਲੋਕਾਂ ਦੀਆਂ ਆਸ਼ਾ ਮੁਤਾਬਕ ਜੋ ਠੀਕ ਸਾਨੂੰ ਲੱਗੇਗਾ, ਉਹ ਪ੍ਰਪੋਜ਼ਲ ਬਣਾ ਕੇ ਅਸੀਂ ਸਰਕਾਰ ਨੂੰ ਭੇਜਣੀ ਹੈ, ਤਾਂ ਜੋ ਸਮੇਂ ਸਿਰ ਲੋਕਾਂ ਨੂੰ ਇੱਕ ਚੰਗਾ ਰੋਡ ਔਰ ਚੰਗੇ ਪੁਲ ਮਿਲ।